ਨੀਟੂ ਨੀਟੂ, ਅੱਜ ਫੇਰ ਕਾਗਜ਼ ਭਰਨ ਆਏ ਹੋ। ਤੁਸੀਂ ਪਿਛਲੀ ਵਾਰੀ ਕਿਹਾ ਸੀ ਲੋਕ ਸਭਾ ਤੋਂ ਬਾਅਦ ਮੈਂ ਇਲੈਕਸ਼ਨ ਨਹੀਂ ਲੜਨੇ, ਕੀ?
ਮੈਂ ਕਿਹਾ ਸੀਗਾ ਮੈਂ ਇਲੈਕਸ਼ਨ ਨਹੀਂ ਲੜਨੀ, ਪਰ ਜਿਹੜਾ ਅਠਾਰਾਂ ਸੌ ਬੰਦਾ ਨੇ, ਅਠਾਰਾਂ ਸੌ ਬੰਦੇ ਨੇ ਫੋਨ ਕਰਕੇ ਉਹ ਗਾਲਾਂ ਕੱਢੀਆਂ, ਕਹਿੰਦੇ ਵੀ ਅਸੀਂ ਤੇਰੇ ਮੂੰਹ ਨੂੰ ਵੋਟਾਂ ਪਾਈਆਂ ਤੇ ਤੂੰ ਨਾ ਖੜਾ ਹੁੰਦਾ, ਜ਼ਿੰਦਗੀ 'ਚ ਨਾ ਖੜਾ ਹੁੰਦਾ ਸੀ, ਤੈਨੂੰ ਤਾਂ ਬੜਾ ਇਮਾਨਦਾਰ ਬੰਦਾ ਮੰਨਦੇ ਸੀਗੇ, ਪਰ ਜੇ ਤੂੰ ਐਤਕੀ ਨਹੀਂ ਖੜਾ ਹੋਗਾ, ਤੇਰੇ ਜੁੱਤੀਆਂ ਮਾਰਾਂਗੇ ਤੇ ਤੈਨੂੰ ਪੈਸੇ ਤੇ ਲਈ ਲੋੜ ਪਈ ਆ ਤੇ ਤੈਨੂੰ ਵੀ ਦਵਾਂ।
ਹੂੰ।
ਉਹਨਾਂ ਨੇ ਮੈਨੂੰ
ਲੋਕ ਸਭਾ ਦੇ ਵਿੱਚ, ਇੱਕ ਮਿੰਟ, ਇੱਕ ਮਿੰਟ।
ਉਹਨਾਂ ਨੇ ਮੈਨੂੰ ਪੈਸੇ ਦਿੱਤੇ ਆ।
ਨੀਟੂ ਕਿੰਨੇ?
ਉਹਨਾਂ ਨੇ ਪੈਸੇ ਦਿੱਤੇ ਮੈਨੂੰ ਖੁੱਲੇ।
ਕਿੰਨੇ ਪੈਸੇ?
ਲੋਕਾਂ ਨੇ ਦਸ ਦਸ ਰੁਪਏ ਲੋਕਾਂ ਨੇ ਦਿੱਤੇ ਆ ਜੀ। ਉਹ ਭਾਜੀ, ਸਾਰੇ ਲੋਕਾਂ ਨੇ ਦਿੱਤੇ ਦਸ ਦਸ ਰੁਪਏ, ਪੰਦਰਾਂ ਪੰਦਰਾਂ ਰੁਪਏ ਦਿੱਤੇ ਸਾਰੇ।
ਨੀਟੂ ਜੀ, ਲੋਕ ਸਭਾ ਦੇ ਵਿੱਚ ਚਾਰ ਦਿਨ ਦਾ ਤੁਸੀਂ ਅਹ, ਕਿਹਾ ਸੀਗਾ ਦੇਸ਼ ਅਮੀਰ ਕਰਨਾ, ਹੁਣ ਅ, ਵਿਧਾਨ ਸਭਾ 'ਚ ਕੀ ਕਰਨਾ?
ਮੈਂ ਕਹਿੰਦਾ ਵੀ ਇੱਕ ਵਾਰੀ ਮੌਕਾ ਦੇਖੋ, ਚਾਰ ਘੰਟੇ ਵਿੱਚ ਦੇਸ਼ ਅਮੀਰ ਕਰਕੇ ਦਿਖਾ ਦਾਂਗੇ।
ਨਹੀਂ, ਹੁਣ ਵਿਧਾਨ ਸਭਾ 'ਚ ਕੀ ਕਰਨਾ?
ਸਾਰਾ ਕੁਝ ਕਰਾਂਗੇ।
ਅੱਜ ਬੀਜੇਪੀ ਦੇ ਸੀਨੀਅਰ ਲੀਡਰ ਦਾ ਆਸ਼ੀਰਵਾਦ ਲਿਆ।
ਨੀਟੂ, ਉਹਦੀ ਬੀਜੇਪੀ ਦੇ ਨਾਲ ਉਹ ਸ਼ਾਮਿਲ ਨਹੀਂ ਨਹੀਂ ਇਹ ਤਾਂ ਇਲੈਕਸ਼ਨ ਆ, ਉਹ ਤਾਂ ਭਰਾ ਤੇ ਸਾਡੇ ਹੈ ਹੀ।
ਅੱਜ ਬੀਜੇਪੀ ਦੇ ਮੇਰੀ ਨੀਟੂ ਜੀ, ਬੀਜੇ
ਨਹੀਂ ਨਹੀਂ, ਸਾਡੀ ਕੋਈ ਦੁਸ਼ਮਣੀ ਥੋੜ੍ਹੀ ਹੈ ਭਰਾ। ਚੀਜ਼ਾਂ ਤੁਸੀਂ ਉਹਨਾਂ ਨੂੰ ਮੁਬਾਰਕਬਾਦ ਦੇ ਦੇਣੀ ਆ।
ਬੀਜੇਪੀ ਦੇ ਲੀਡਰ ਨਾਲ ਤੁਸੀਂ ਆਸ਼ੀਰਵਾਦ ਲਿਆ, ਉਹਨਾਂ ਨੇ ਆਸ਼ੀਰਵਾਦ ਲਿਆ ਉਹਨਾਂ ਦਾ।
ਦੇਖੋ, ਪਹਿਲਾਂ ਇਨਸਾਨ ਹੈ।
ਹਾਂ।
ਬੀਜੇਪੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਕਾਂਗਰਸ ਬਾਅਦ ਚੋਂ ਆ।
ਹਾਂ।
ਸਭ ਤੋਂ ਪਹਿਲਾਂ ਆਪਾਂ ਇਨਸਾਨ, ਜੇ ਇਨਸਾਨ ਨਹੀਂ ਬਣ ਸਕਦੇ, ਸਾਨੂੰ ਕੋਈ ਲੋੜ ਨਹੀਂ ਇੱਥੇ ਧਰਤੀ ਤੇ।
ਪਾਰਟੀ ਪ੍ਰਧਾਨ ਨਜ਼ਰ ਆ ਰਿਹਾ ਤੁਹਾਡਾ।
ਸਾਡਾ ਪਾਰਟੀ ਪ੍ਰਧਾਨ ਆ, ਥੋੜੀ ਸ਼ੂਗਰ ਵੱਧ ਗਈ ਆ ਜੀ, ਤੇ ਉਹ ਦਵਾਈ ਦਿੱਤੀ ਆ, ਦਵਾਈ ਦਿੱਤੀ ਆ ਤੇ ਆਊਗਾ ਉਹ।
ਲੋਕ ਸਭਾ ਚੋਣਾਂ ਤੋਂ ਚਰਨਜੀਤ ਚੰਨੀ ਨੂੰ ਤੁਸੀਂ ਸਮਰਥਕ ਕੀਤਾ ਸੀ, ਤੁਸੀਂ ਅੱਜ ਬੀਜੇਪੀ ਦੇ ਨਾਲ ਹੋ।
ਇਲੈਕਸ਼ਨ ਪਹਿਲਾਂ ਹੀ ਸ਼ੂਗਰ ਵੱਧ ਗਈ ਆ। ਉਹ ਸਰ, ਆਪਾਂ ਤਾਂ ਸਾਰਿਆਂ ਨਾਲ ਆ।
ਇਹ ਫਿਰ ਸਮਰਥਕ ਤੁਸੀਂ ਉਹਦਾ ਇਦਾਂ ਕਹਿੰਦਾ ਮੈਂ ਤਾਂ ਮੈਂ
ਆਹ ਦੇਖੋ, ਕਰਜ਼ਾ ਲੋਕਾਂ ਨੇ ਲਾਤਾ ਆ, ਕਰਜ਼ਾ ਲੋਕਾਂ ਨੇ ਲਾਇਆ।
ਤੁਹਾਡੇ ਕਿੰਨਾ ਖਰਚਾ ਲਾ- ਕ- ਕਿੰਨਾ ਕਰਜ਼ਾ ਚੜ ਗਿਆ ਸੀ ਤੁਹਾਡੇ?
ਦੇਖੋ, ਡੇਢ ਲੱਖ ਰੁਪਏ ਲੋਕਾਂ ਨੇ ਮੇਰਾ ਕਰਜ਼ਾ ਲਾਤਾ।
ਪਰ ਇਹ ਤਾਂ ਦਸ ਦਸ ਦੀ ਪਰਚੀ ਦਿਖਾ ਰਹੇ।
ਦੋ ਲੱਖ ਰੁਪਏ ਰਹਿ ਗਿਆ ਵਾ ਔਰ ਇਹ ਫਾਈਲ ਭਰਨ ਵਾਸਤੇ ਪੰਜ ਹਜ਼ਾਰ ਰੁਪਏ ਦਿੱਤਾ ਲੋਕਾਂ ਨੇ। ਉਹਨਾਂ ਦੀ ਬੜੀ ਮਿਹਰਬਾਨੀ, ਕਿਸੇ ਨੇ ਦਸ ਦਿੱਤੇ, ਕਿਸੇ ਨੇ ਸੌ ਦਿੱਤਾ, ਕਿਸੇ ਨੇ ਦੋ ਸੌ ਦਿੱਤਾ ਵਾ। ਜਿਨ੍ਹਾਂ ਨੇ ਦਿੱਤਾ ਵਾ, ਉਹਨਾਂ ਦਾ ਬਹੁਤ ਧੰਨਵਾਦ। ਉਹਨਾਂ ਦਾ ਮੈਂ ਜ਼ਿੰਦਗੀ 'ਚ ਦੇਣਾ ਦੇ ਨਹੀਂ ਸਕਦਾ।
ਹੁਣ ਟੀਚਾ ਕੀ ਹੈ ਤੁਹਾਡਾ?
ਭਾਜੀ, ਪਾਰਟੀ ਫੰਡ ਦਸ ਦਸ ਰੁਪਏ ਨਾ ਹਾਂਜੀ, ਤੁਸੀਂ ਦੱਸ।
ਨੀਟੂ ਜੀ, ਨੀਟੂ ਜੀ, ਹੁਣ ਟੀਚਾ ਕੀ ਹੋਊਗਾ ਨੀਟੂ ਜੀ? ਵੈਸ
ਹੁਣ ਤਾਂ ਨਹੀਂ ਰਹੂੰਗਾ, ਹੁਣ ਤਾਂ ਨਹੀਂ ਰਹੂੰਗਾ।
ਨਹੀਂ, ਹੁਣ ਨਹੀਂ ਰਵਾਂਗੇ। ਜੇ ਲੋਕੀ ਇੱਦੇ ਪੈਸੇ ਦਿੰਦੇ ਰਹੋਗੇ, ਮੈਂ ਖੁਸ਼ ਰਹੂੰਗਾ।
ਨੀਟੂ ਜੀ, ਹੁਣ ਟੀਚਾ ਕੀ ਤੁਹਾਡਾ?
ਨਹੀਂ, ਕੰਮ ਕਰਾਂਗੇ ਜੇ ਲੋਕੀ ਪੈਸੇ ਦੋ।
ਕੀ ਟੀਚਾ, ਕੀ ਟੀਚਾ ਕੀ ਆ?
ਸ਼ਟਰਾਂ ਵਾਲਾ ਵੀ ਕਹਿੰਦੇ ਕੰਮ ਖੋਲਾਂਗਾ ਦੁਬਾਰਾ, ਮਿਹਨਤ ਕਰਾਂਗਾ। ਨਾਲੇ ਤੁਸੀਂ ਕਿਹਾ ਸੀ ਵੀ ਮੈਂ ਮੁੜ ਕੇ ਇਲੈਕਸ਼ਨ ਨਹੀਂ ਲੜਨਾ।
ਨੀਟੂ, ਨੀਟੂ, ਅੱਜ ਫੇਰ ਕਾਗਜ਼ ਭਰਨ ਆਏ ਹੋ। ਤੁਸੀਂ ਪਿਛਲੀ ਵਾਰੀ ਕਿਹਾ ਸੀ ਲੋਕ ਸਭਾ ਤੋਂ ਬਾਅਦ ਮੈਂ ਇਲੈਕਸ਼ਨ ਨਹੀਂ ਲੜਨੇ, ਕੀ?
ਮੈਂ ਕਿਹਾ ਸੀਗਾ ਮੈਂ ਇਲੈਕਸ਼ਨ ਨਹੀਂ ਲੜਨੀ, ਪਰ ਜਿਹੜਾ ਅਠਾਰਾਂ ਸੌ ਬੰਦਾ ਨੇ, ਅਠਾਰਾਂ ਸੌ ਬੰਦੇ ਨੇ ਫੋਨ ਕਰਕੇ ਉਹ ਗਾਲਾਂ ਕੱਢੀਆਂ, ਕਹਿੰਦੇ ਵੀ ਅਸੀਂ ਤੇਰੇ ਮੂੰਹ ਨੂੰ ਵੋਟਾਂ ਪਾਈਆਂ ਤੇ ਤੂੰ ਨਾ ਖੜਾ ਹੁੰਦਾ, ਜ਼ਿੰਦਗੀ 'ਚ ਨਾ ਖੜਾ ਹੁੰਦਾ ਸੀ, ਤੈਨੂੰ ਤਾਂ ਬੜਾ ਇਮਾਨਦਾਰ ਬੰਦਾ ਮੰਨਦੇ ਸੀਗੇ, ਪਰ ਜੇ ਤੂੰ ਐਤਕੀ ਨਹੀਂ ਖੜਾ ਹੋਗਾ, ਤੇਰੇ ਜੁੱਤੀਆਂ ਮਾਰਾਂਗੇ ਤੇ ਤੈਨੂੰ ਪੈਸੇ ਤੇ ਲਈ ਲੋੜ ਪਈ ਆ ਤੇ ਤੈਨੂੰ ਵੀ ਦਵਾਂ।
ਹੂੰ।
ਉਹਨਾਂ ਨੇ ਮੈਨੂੰ
ਲੋਕ ਸਭਾ ਦੇ ਵਿੱਚ, ਇੱਕ ਮਿੰਟ, ਇੱਕ ਮਿੰਟ।
ਉਹਨਾਂ ਨੇ ਮੈਨੂੰ ਪੈਸੇ ਦਿੱਤੇ ਆ।
ਨੀਟੂ ਕਿੰਨੇ?
ਉਹਨਾਂ ਨੇ ਪੈਸੇ ਦਿੱਤੇ ਮੈਨੂੰ ਖੁੱਲੇ।
ਕਿੰਨੇ ਪੈਸੇ?
ਲੋਕਾਂ ਨੇ ਦਸ ਦਸ ਰੁਪਏ ਲੋਕਾਂ ਨੇ ਦਿੱਤੇ ਆ ਜੀ। ਉਹ ਭਾਜੀ, ਸਾਰੇ ਲੋਕਾਂ ਨੇ ਦਿੱਤੇ ਦਸ ਦਸ ਰੁਪਏ, ਪੰਦਰਾਂ ਪੰਦਰਾਂ ਰੁਪਏ ਦਿੱਤੇ ਸਾਰੇ।
ਨੀਟੂ ਜੀ, ਲੋਕ ਸਭਾ ਦੇ ਵਿੱਚ ਚਾਰ ਦਿਨ ਦਾ ਤੁਸੀਂ ਅਹ, ਕਿਹਾ ਸੀਗਾ ਦੇਸ਼ ਅਮੀਰ ਕਰਨਾ, ਹੁਣ ਅ, ਵਿਧਾਨ ਸਭਾ 'ਚ ਕੀ ਕਰਨਾ?
ਮੈਂ ਕਹਿੰਦਾ ਵੀ ਇੱਕ ਵਾਰੀ ਮੌਕਾ ਦੇਖੋ, ਚਾਰ ਘੰਟੇ ਵਿੱਚ ਦੇਸ਼ ਅਮੀਰ ਕਰਕੇ ਦਿਖਾ ਦਾਂਗੇ।
ਨਹੀਂ, ਹੁਣ ਵਿਧਾਨ ਸਭਾ 'ਚ ਕੀ ਕਰਨਾ?
ਸਾਰਾ ਕੁਝ ਕਰਾਂਗੇ।
ਅੱਜ ਬੀਜੇਪੀ ਦੇ ਸੀਨੀਅਰ ਲੀਡਰ ਦਾ ਆਸ਼ੀਰਵਾਦ ਲਿਆ।
ਨੀਟੂ, ਨੀਟੂ,
ਉਹਦੀ ਬੀਜੇਪੀ ਦੇ ਨਾਲ ਉਹ ਸ਼ਾਮਿਲ ਨਹੀਂ ਨਹੀਂ ਇਹ ਤਾਂ ਇਲੈਕਸ਼ਨ ਆ, ਉਹ ਤਾਂ ਭਰਾ ਤੇ ਸਾਡੇ ਹੈ ਹੀ।
ਅੱਜ ਬੀਜੇਪੀ ਦੇ ਮੇਰੀ ਨੀਟੂ ਜੀ, ਬੀਜੇ
ਨਹੀਂ ਨਹੀਂ, ਸਾਡੀ ਕੋਈ ਦੁਸ਼ਮਣੀ ਥੋੜ੍ਹੀ ਹੈ ਭਰਾ। ਜਿੱਤ ਜਾਣਗੇ, ਤੁਸੀਂ ਉਹਨਾਂ ਨੂੰ ਮੁਬਾਰਕਬਾਦ ਦੇ ਦੇਣੀ ਆ।
ਬੀਜੇਪੀ ਦੇ ਲੀਡਰ ਨਾਲ ਤੁਸੀਂ ਆਸ਼ੀਰਵਾਦ ਲਿਆ ਉਹਨਾਂ ਨੂੰ, ਆਸ਼ੀਰਵਾਦ ਲਿਆ ਉਹਨਾਂ ਦਾ।
ਦੇਖੋ, ਪਹਿਲਾਂ ਇਨਸਾਨ ਹੈ।
ਹਾਂ।
ਬੀਜੇਪੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਕਾਂਗਰਸ ਬਾਅਦ ਚੋਂ ਆ।
ਹਾਂ।
ਸਭ ਤੋਂ ਪਹਿਲਾਂ ਆਪਾਂ ਇਨਸਾਨ, ਜੇ ਇਨਸਾਨ ਨਹੀਂ ਬਣ ਸਕਦੇ, ਸਾਨੂੰ ਕੋਈ ਲੋੜ ਨਹੀਂ ਇੱਥੇ ਧਰਤੀ ਤੇ।
ਪਾਰਟੀ ਪ੍ਰਧਾਨ ਨਜ਼ਰ ਆ ਰਿਹਾ ਤੁਹਾਡਾ।
ਸਾਡਾ ਪਾਰਟੀ ਪ੍ਰਧਾਨ ਆ, ਥੋੜੀ ਸ਼ੂਗਰ ਵੱਧ ਗਈ ਆ ਜੀ, ਤੇ ਉਹ ਦਵਾਈ ਦਿੱਤੀ ਆ, ਦਵਾਈ ਦਿੱਤੀ ਆ ਤੇ ਆਊਗਾ ਉਹ।
ਲੋਕ ਸਭਾ ਚੋਣਾਂ ਤੋਂ ਚਰਨਜੀਤ ਚੰਨੀ ਨੂੰ ਤੁਸੀਂ ਸਮਰਥਨ ਕੀਤਾ ਸੀ, ਤੁਸੀਂ ਅੱਜ ਬੀਜੇਪੀ ਦੇ ਨਾਲ ਹੋ।
ਇਲੈਕਸ਼ਨ ਪਹਿਲਾਂ ਹੀ ਸ਼ੂਗਰ ਵੱਧ ਗਈ ਆ। ਉਹ ਸਰ, ਆਪਾਂ ਤਾਂ ਸਾਰਿਆਂ ਨਾਲ ਆ।
ਤੇ ਫਿਰ ਸਮਰਥਕ ਤੁਸੀਂ ਉਦੋਂ ਇਦਾਂ ਕਹਿੰਦਾ ਮੈਂ ਤਾਂ ਮੈਂ
ਆਹ ਦੇਖੋ, ਕਰਜ਼ਾ ਲੋਕਾਂ ਨੇ ਲਾਤਾ ਆ, ਕਰਜ਼ਾ ਲੋਕਾਂ ਨੇ ਲਾਇਆ।
ਤੁਹਾਡੇ ਕਿੰਨਾ ਕਰਜ਼ਾ ਲਾ- ਕ- ਕਿੰਨਾ ਕਰਜ਼ਾ ਚੜ ਗਿਆ ਸੀ ਤੁਹਾਡੇ?
ਦੇਖੋ, ਡੇਢ ਲੱਖ ਰੁਪਏ ਲੋਕਾਂ ਨੇ ਮੇਰਾ ਕਰਜ਼ਾ ਲਾਤਾ।
ਪਰ ਇਹ ਤਾਂ ਦਸ ਦਸ ਦੀ ਪਰਚੀ ਦਿਖਾ ਰਹੇ।
ਦੋ ਲੱਖ ਰੁਪਏ ਰਹਿ ਗਿਆ ਵਾ ਔਰ ਇਹ ਫਾਈਲ ਭਰਨ ਵਾਸਤੇ ਪੰਜ ਹਜ਼ਾਰ ਰੁਪਏ ਦਿੱਤਾ ਲੋਕਾਂ ਨੇ, ਉਹਨਾਂ ਦੀ ਬੜੀ ਮਿਹਰਬਾਨੀ। ਕਿਸੇ ਨੇ ਦਸ ਦਿੱਤੇ, ਕਿਸੇ ਨੇ ਸੌ ਦਿੱਤਾ, ਕਿਸੇ ਨੇ ਦੋ ਸੌ ਦਿੱਤਾ ਵਾ। ਜਿਨ੍ਹਾਂ ਨੇ ਦਿੱਤਾ ਵਾ, ਉਹਨਾਂ ਦਾ ਬਹੁਤ ਧੰਨਵਾਦ। ਉਹਨਾਂ ਦਾ ਮੈਂ ਜ਼ਿੰਦਗੀ 'ਚ ਦੇਣਾ ਦੇ ਨਹੀਂ ਸਕਦਾ।
ਹੁਣ ਟੀਚਾ ਕੀ ਹੈ ਤੁਹਾਡਾ?
ਭਾਜੀ, ਪਾਰਟੀ ਫੰਡ ਦਸ ਦਸ ਰੁਪਏ ਆਣਾ ਹਾਂਜੀ, ਤੁਸੀਂ ਦੱਸ।
ਨੀਟੂ ਜੀ, ਨੀਟੂ ਜੀ, ਹੁਣ ਟੀਚਾ ਕੀ ਹੋਊਗਾ ਨੀਟੂ ਜੀ ਬੈਸ?
ਹੁਣ ਤਾਂ ਨਹੀਂ ਰਹੂੰਗੇ, ਹੁਣ ਤਾਂ ਨਹੀਂ ਰਹੂੰਗੇ।
ਨਹੀਂ, ਹੁਣ ਨਹੀਂ ਰਵਾਂਗੇ। ਜੇ ਲੋਕੀ ਇੱਦੇ ਪੈਸੇ ਦਿੰਦੇ ਰਹੋਗੇ, ਮੈਂ ਖੁਸ਼ ਰਹੂੰਗਾ।
ਨੀਟੂ ਜੀ, ਹੁਣ ਟੀਚਾ ਕੀ ਤੁਹਾਡਾ?
ਨਹੀਂ, ਕੰਮ ਕਰਾਂਗੇ ਜੇ ਲੋਕੀ ਪੈਸੇ ਦੋ।
ਕੀ ਟੀਚਾ, ਕੀ ਟੀਚਾ ਕੀ ਆ?
ਸ਼ਟਰਾਂ ਵਾਲਾ ਵੀ ਕਹਿੰਦੇ ਕੰਮ ਖੋਲਾਂਗਾ ਦੁਬਾਰਾ, ਮਿਹਨਤ ਕਰਾਂਗਾ। ਨਾਲੇ ਤੁਸੀਂ ਕਿਹਾ ਸੀ ਵੀ ਮੈਂ ਮੁੜ ਕੇ ਇਲੈਕਸ਼ਨ ਨਹੀਂ ਲੜਨਾ।